ਦੇ ਦਾਂਗੇ, ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਬਾਰਾਂ model ਆਲਟੋ ਕੇ ਟੈਨ ਬਾਈ, ਸਵਾ ਸਵਾ ਦੋ ਦੋ ਲੱਖ ਰੁਪਏ ਮੰਗਿਆ ਨੇ, ਦੋ ਲੱਖ ਵੀ ਦੋ ਲੱਖ ਦੀ ਵਿਕੀ ਜਾਂਦੀ ਇਹ।
ਹਾਂਜੀ ਹਾਂਜੀ ਹਾਂਜੀ। ਆਪਾਂ ਗਿਫਟ ਹੀ ਦੇਣੇ ਨੇ ਬਈ ਲੋਕਾਂ ਨੂੰ। ਰੇਟ ਤਾਂ ਬਾਈ ਐਵੇਂ ਦਾ ਦੇ ਦਾਂਗੇ, ਕਿਤੇ ਨਹੀਂ ਮਿਲਣਾ।
ਅੱਛਾ ਜੀ।
ਹਾਂਜੀ।
ਲੈ ਮਿੱਤਰੋ, ਬਾਈ ਕਹਿੰਦਾ ਕਿਤੇ ਰੇਟ ਨਹੀਂ ਮਿਲਣਾ, ਇਹ ਰੇਟ ਦੇਵਾਂਗੇ ਦੋ ਫਿਰ ਰੇਟ ਦਾ
ਤਿੰਨ ਲੱਖ ਅੱਸੀ ਹਜ਼ਾਰ ਦੇ ਦਾਂਗੇ ਵੀਰੇ ਐਨ ਓ ਸੀ ਦੇ ਨਾਲ।
ਤਿੰਨ ਲੱਖ ਅੱਸੀ ਹਜ਼ਾਰ ਦੀ।
ਹਾਂਜੀ।
ਸਾਰੇ ਕਿਤੇ ਮਰਾ ਦੀ, ਬੰਪਰ ਵੀ ਭਾਈ ਨਾਲ ਦੇ ਨੇਗੇ ਉਸ ਵੀਰੇ, ਹਾਲ ਤੱਕ ਕਲਮ ਵੀ ਨਹੀਂ ਲੱਗੀ ਹੋਈ, ਚੈੱਕ ਕਰ ਲਓ। ਬਾਕੀ ਗੱਡੀ ਅੰਦਰੋਂ ਵੀ ਸੋਹਣੀ ਹੈਗੀ, ਡਬਲਯੂ ਸਿਕਸ ਹੈ ਨਾ।
ਰੇਟ ਵੀਰੇ ਇੱਕੋ ਹੀ ਰੇਟ ਦੇਵਾਂਗੇ, ਇੱਕ ਲੱਖ ਪੰਦਰਾਂ ਹਜ਼ਾਰ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ ਹਾਂਜੀ
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬਈ ਆਈ ਟਵੰਟੀ ਲੈ ਜਾਓ, ਦੋ ਹਜ਼ਾਰ ਗਿਆਰਾਂ ਮਾਡਲ ਆ ਨਾ ਬਈ।
ਹਾਂਜੀ ਹਾਂਜੀ।
ਆਹ ਰੇਟ ਨਹੀਂ ਬਈ ਮਿਲਣਾ, ਜਿੱਥੇ ਤੁਸੀਂ ਮਰਜ਼ੀ ਟਰਾਈ ਕਰ ਲਿਓ, ਠੀਕ ਹੈ।
ਰੇਟ ਵੀਰੇ ਐਨ ਓ ਸੀ ਦੇ ਨਾਲ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਗਿਆਰਾਂ ਮਾਡਲ ਬਈ।
ਹਾਂਜੀ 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 ਵੀਰੇ।
ਲੈ ਮਿੱਤਰੋ, ਇੱਕ ਲੱਖ ਪੈਂਹਠ ਹਜ਼ਾਰ ਦੀ ਬਈ ਗਿਆਰਾਂ model Swift Dzire V X I ਬਈ, ਪੈਟਰੋਲ ਵੇਰੀਐਂਟ ਦੀ ਗੱਡੀ ਮਿਲ ਜੂਗੀ। ਲੈ ਮਿੱਤਰੋ, ਤਿੰਨ ਤਿੰਨ ਝੋਟੇ ਗੱਡੀਆਂ ਖੜੀਆਂ ਨੇ ਬਈ, ਆ ਚੈੱਕ ਕਰ ਸਕਦੇ ਹੋ ਤੁਸੀਂ। ਅੱਜ ਅਸੀਂ ਆਏ ਆ ਬਈ ਖਾਲਸਾ ਕਾਰ ਬਾਜ਼ਾਰ ਤੇ ਬਈ। ਖਾਸੀਅਤ ਇਹ ਆ ਖਾਲਸਾ ਕਾਰ ਬਾਜ਼ਾਰ ਦੀ, ਰੇਟ ਬਈ ਬਹੁਤ ਜੈਨੂਅਨ ਹੁੰਦੇ ਨੇਗੇ, ਘੈਂਟ ਕਾਰਾਂ ਹੁੰਦੀਆਂ ਨੇ, ਰੇਟ ਵੀ ਪੂਰੇ ਜ਼ਬਰਦਸਤ ਹੁੰਦੇ ਨੇਗੇ। ਤੇ ਬਾਈ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ, ਐਨ ਪੂਰੀ ਚੜ੍ਹਦੀ ਕਲਾ ਜੀ।
ਕਾਇਮ ਨੇ ਤਾਂ ਬਾਈ? ਤੇ ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਲਿਖਾਓ, ਕਿੱਥੇ ਆਪਾਂ ਇਸ ਟਾਈਮ ਖੜੇ ਆਂਗੇ।
ਟੋਹਾਣਾ ਰੋਡ ਵੀਰੇ, ਟੋਹਾਣਾ ਰੋਡ ਐਪਲ ਵਾਈਟ ਦੇ ਸਾਹਮਣੇ ਆਪਣਾ ਦਫ਼ਤਰ ਹੈ ਮੂਣਕ ਦੇ ਵਿੱਚ।
ਹੂੰ ਠੀਕ ਹੈ, ਮੂਨਕ ਚ। ਠੀਕ ਹੈ, ਮੋਬਾਈਲ ਨੰਬਰ ਕੀ ਹੈ ਵੀਰੇ ਆਪਣਾ?
ਸਤਾਨਵੇਂ ਅੱਠ ਸੌ ਦਸ ਸੱਤਰ ਤਿੰਨ ਸੌ ਤਰਤਾਲੀ।
ਠੀਕ ਹੈ ਵੀਰੇ, ਜਿੰਨੇ ਵੀ ਆਪਣੇ ਕੋਲ ਗੱਡੀਆਂ ਨੇ ਨਾਨ ਐਕਸੀਡੈਂਟ ਦੀ ਗਾਰੰਟੀ ਆ, ਕਾਗਜ਼ ਪੱਤਰਾਂ ਦੀ, ਇੰਜਨ ਗੇਅਰ ਦੀ ਵੀ ਜਮਾ ਓਕੇ।
ਹਾਂਜੀ ਹਾਂਜੀ ਹਾਂਜੀ। ਫੁੱਲ ਗਰੰਟੀ ਵੀਰੇ, ਫੁੱਲ ਗਰੰਟੀ ਵੀਰੇ।
ਕਿੰਨੀਆਂ ਗੱਡੀਆਂ ਨੇ ਅੱਜ ਆਪਣੇ ਕੋਲ?
ਆਪਣੇ ਕੋਲ ਕਾਰਾਂ ਹੈਗੀਆਂ ਨੇ ਬਈ ਬਾਰਾਂ ਤੇਰਾਂ ਕਾਰਾਂ ਨੇ ਅੱਜ।
ਠੀਕ ਹੈ, ਰੇਟ ਘੈਂਟ ਹੋਣਗੇ, ਧਮਾਕੇਦਾਰ।
ਹਾਂਜੀ। ਪੂਰੇ ਐਨ ਮੈਂ ਕਿਹਾ ਚੱਕਵੇਂ ਰੇਟ ਹੋਣਗੇ ਜੀ।
ਲੈ ਮਿੱਤਰੋ, ਚੱਕਵੇਂ ਰੇਟ ਹੋਣੇ ਨੇ, ਚਾਹੇ ਦੀ ਐਕਸਯੂਵੀ ਹੋਵੇ, ਚਾਹੇ ਦੀ ਬਲੈਰੋ ਹੋਵੇ, ਜਿਹੜੀ ਮਰਜ਼ੀ ਗੱਡੀ ਆ ਕੇ ਦੇਖ ਲਓ ਬਾਈ, ਰੇਟ ਬਹੁਤ ਘੈਂਟ ਹੋਣਗੇ। ਕਰੀਏ ਬਾਈ ਸਟਾਰਟ?
ਹਾਂਜੀ ਹਾਂਜੀ।
ਪਹਿਲਾਂ ਇੱਥੋਂ ਕਰ ਲਓ ਆਪਣਾ ਡਿਜ਼ਾਇਰ ਦੀ ਕਰੀਏ ਨਾ ਸਟਾਰਟ ਵੀਰੇ। ਗੱਲਬਾਤ ਆ ਵੀਰੇ, ਕਿੰਨਾ ਮਾਡਲ ਹੈ ਗੱਡੀ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਵੀ ਐਕਸ ਆਈ ਹੈ, ਪੈਟਰੋਲ ਦੀ ਕਾਰ ਹੈ।
ਠੀਕ ਹੈ, ਓਕੇ, ਪੈਟਰੋਲ ਦੀ ਆ।
ਹਾਂਜੀ ਹਾਂਜੀ।
ਠੀਕ ਹੈ, ਇਹ ਵੀਰੇ ਸੀ ਐਨ ਜੀ ਤੇ ਤਾਂ ਨਹੀਂ ਚੱਲੀ ਹੋਈ?
ਨਹੀਂ ਨਹੀਂ ਵੀਰੇ, ਪਿਓਰ ਪੈਟਰੋਲ ਆ।
ਪਿਓਰ ਪੈਟਰੋਲ ਚੱਲੀ ਹੋਈ ਆ। ਲੈ ਮਿੱਤਰੋ, ਪਿਓਰ ਪੈਟਰੋਲ ਆ। ਕਿਹੜੀ ਆ? V X I ਆ, V X I model ਆ ਬਾਈ, Swift Dzire, ਫਸਟ ਓਨਰ ਆ ਬਾਈ।
ਹਾਂਜੀ, V X I first owner ਹੈ ਵੀਰੇ।
ਲੈ ਮਿੱਤਰੋ, ਫਸਟ ਓਨਰ ਆ ਗਈ।
ਹਾਂਜੀ ਹਾਂਜੀ।
ਵੀਰੇ ਗੱਡੀ ਦਾ ਇੰਜਨ ਗੇਅਰ ਕਿਵੇਂ ਦਾ?
ਬਿਲਕੁਲ ਨਵਾਂ ਵੀਰੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ।
ਜਮਾਨ ਠੀਕ ਹੈ, ਕਾਗਜ਼ ਪੱਤਰ ਐਨ ਓ ਸੀ ਮਿਲ ਜੂ?
ਓਕੇ ਵੀਰੇ, ਸਾਰਾ ਸਾਰਾ ਕੁਝ ਮਿਲੂਗਾ ਵੀਰੇ।
ਠੀਕ ਹੈ, ਲੈ ਮਿੱਤਰੋ ਐਨ ਓ ਸੀ ਮਿਲ ਜੂ। ਬਾਕੀ ਵੀਰੇ ਬੈਕ ਸਾਈਡ ਤੋਂ ਇੱਕ ਵਾਰੀ ਲਖਵਿੰਦਰ ਕਹੂ ਬੈਕ ਸਾਈਡ ਤੋਂ ਵੀ ਦਿਖਾ ਦੇ, ਘੈਂਟ ਕਾਰ ਆ ਬਾਈ। ਇੱਕ ਵਾਰ ਲਖਵਿੰਦਰ ਕਹੂ ਬੈਕ ਸਾਈਡ ਤੋਂ ਦਿਖਾ ਦੇ ਆ ਕੇ ਹਨਾ। ਤੇ ਆ ਜਾ ਬਾਈ, ਇੱਧਰ ਵੀ ਦਿਖਾ ਦੇ ਗੱਡੀ ਬਾਈ, ਪਿੱਛੋਂ ਵੀ ਵਧੀਆ ਪਈਆਂ ਨੇ, ਸਾਫ ਸੁਥਰੇ ਨੇ।
ਹਾਂਜੀ।
ਵੀਰੇ ਰੰਗ ਪੇਂਟ ਦੇ ਕਿੰਨੇ ਕੁ ਜੈਨੂਅਨ ਨੇ ਇਹ?
ਰੰਗ ਪੇਂਟ ਦੀ ਆ ਵੀਰੇ, ਮੰਨ ਕੇ ਚੱਲੋ ਸਾਰੀ ਕਾਰ ਦੇ ਵਿੱਚ ਦੋ ਤਿੰਨ ਪੀਸ ਪੇਂਟ ਦੇ, ਬਾਕੀ ਕਾਰ ਜੈਨੂਅਨ ਹੈ।
ਠੀਕ ਹੈ ਠੀਕ ਹੈ। ਲੈ ਮਿੱਤਰੋ, ਜਿਹੜੀ ਗੱਲਬਾਤ ਉਹ ਤੁਹਾਨੂੰ ਦੱਸ ਕੇ ਦਿੱਤੀ ਜਾਊਗੀ। ਗਿਆਰਾਂ ਮਾਡਲ ਹੈ ਇਹ, ਫਸਟ ਓਨਰ ਦੀ ਕਾਰ ਆ, ਸਵਿਫਟ ਡਿਜ਼ਾਇਰ V X I। ਤੇ ਵੀਰੇ ਰੇਟ ਦੇ ਦੇ ਧਮਾਕੇਦਾਰ ਪੂਰਾ
ਰੇਟ ਵੀਰੇ ਐਨ ਓ ਸੀ ਦੇ ਨਾਲ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਹਜ਼ਾਰ ਦੀ ਗਿਆਰਾਂ ਮਾਡਲ ਬਈ।
ਹਾਂਜੀ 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 ਵੀਰੇ।
ਲੈ ਮਿੱਤਰੋ, ਇੱਕ ਲੱਖ ਪੈਂਹਠ ਹਜ਼ਾਰ ਦੀ ਬਈ ਗਿਆਰਾਂ model Swift Dzire V X I ਬਈ, ਪੈਟਰੋਲ ਵੇਰੀਐਂਟ ਦੀ ਗੱਡੀ ਮਿਲ ਜੂਗੀ। ਅੱਗੇ ਵੀਰੇ ਫੇਰ ਆ ਗਈ ਇੱਕ ਡਿਜ਼ਾਇਰ, ਕੀ ਗੱਲਬਾਤ ਹੈ ਇਹਦੀ?
ਹਾਂਜੀ ਹਾਂਜੀ ਵੀਰੇ। ਇਹ ਵੀ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਵੀ ਐਕਸ ਆਈ ਹੈ ਵੀ, ਫਸਟ ਓਨਰ।
ਠੀਕ ਹੈ, ਇਹ ਵੀ ਪੈਟਰੋਲ ਦਾ।
ਹਾਂਜੀ, ਪੈਟਰੋਲ।
ਲੈ ਮਿੱਤਰੋ, ਇਹ ਵੀ ਪੈਟਰੋਲ ਚ ਆ, ਗਿਆਰਾਂ ਮਾਡਲ ਆ ਗਈ, ਸੇਮ ਕੰਡੀਸ਼ਨ ਆ ਵੀਰੇ?
ਸੇਮ ਵੀਰੇ।
ਠੀਕ ਹੈ। ਅੰਦਰੋਂ ਇਹਦੇ ਸੀਟ ਕਵਰ ਨਵੇਂ ਨੇ ਨਾ?
ਹਾਂਜੀ ਹਾਂਜੀ।
ਲੈ ਮਿੱਤਰੋ, ਸੀਟ ਕਵਰ ਇਹਦੇ ਨਵੇਂ ਨੇ ਬਾਈ। ਇਹ ਫਸਟ ਓਨਰ ਆ ਨਾ ਵੀਰੇ?
ਹਾਂਜੀ ਵੀਰੇ, ਫਸਟ ਓਨਰ।
ਲੈ ਮਿੱਤਰੋ, ਫਸਟ ਓਨਰ ਆ ਗਈ, ਘੈਂਟ ਕਾਰ ਆ ਗਈ, ਪਿੱਛੋਂ ਵੀ ਵਧੀਆ ਪਈ ਆ ਵੀਰੇ। ਤੇ ਇਹਦੇ ਕਾਗਜ਼ ਪੱਤਰ ਹੀ ਮਿਲ ਜਾਣਗੇ ਪੂਰੇ?
ਓਕੇ ਨੇ ਵੀਰੇ, ਕੰਪਲੀਟ ਨੇ ਕਾਗਜ਼।
ਠੀਕ ਹੈ। ਲੈ ਮਿੱਤਰੋ, ਕਾਗਜ਼ ਪੱਤਰ ਤੁਹਾਨੂੰ ਕੰਪਲੀਟ ਮਿਲਣਗੇ ਗੱਡੀ ਦੇ। ਦੋਨੇ ਵੀਰੇ ਗਿਆਰਾਂ ਗਿਆਰਾਂ model ਨੇਗੀਆਂ, ਪੈਟਰੋਲ 'ਚ ਨੇ, ਡਿਜ਼ਾਇਰਾਂ ਨੇਗੀਆਂ। ਇਹਦਾ ਰੇਟ ਕੀ ਆ ਫਿਰ?
ਸੇਮ ਹੈ ਵੀਰੇ, ਇੱਕ ਲੱਖ ਪੈਂਹਠ ਹਜ਼ਾਰ ਦੀ ਦੇ।
ਸੇਮ। ਲੈ ਮਿੱਤਰੋ, ਇੱਕ ਲੱਖ ਪੈਂਹਠ ਹਜ਼ਾਰ ਦੀ ਇਹ ਆ, ਚਾਹੇ ਦੀ ਆਹ ਲੈ ਜਾਓ, ਇਹ ਵੀ ਇੱਕ ਲੱਖ ਪੈਂਹਠ ਹਜ਼ਾਰ ਦੀ ਹੈਗੀ ਹਨਾ। ਗੱਲਬਾਤ ਕਰ ਲਿਓ। ਖਾਲਸਾ ਕਾਰ ਬਾਜ਼ਾਰ ਮੂਨਕ ਖੜੇ ਆ ਆਪਾਂ ਟੋਹਾਣਾ ਰੋਡ ਤੇ ਨਾ ਵੀਰੇ?
ਹਾਂਜੀ ਹਾਂਜੀ ਵੀਰੇ।
ਟੋਹਾਣਾ ਕਿੰਨਾ ਪੈਂਦਾ ਆਪਾਂ ਨੂੰ?
ਪੂਰਾ ਚੌਦਾਂ ਕਿਲੋਮੀਟਰ ਪੈਂਦਾ ਵੀਰੇ।
ਚੌਦਾਂ ਕਿਲੋਮੀਟਰ ਪੈਂਦਾ ਨਾ ਟੋਹਾਣਾ।
ਹਾਂ,
ਠੀਕ ਹੈ। ਲੈ ਮਿੱਤਰੋ, ਚੌਦਾਂ ਕਿਲੋਮੀਟਰ ਟੋਹਾਣਾ ਪੈਂਦਾ, ਪਾਤੜਾਂ
ਪਾਤੜਾਂ ਸਾਨੂੰ ਬਾਈ ਪੈਂਦਾ ਵੀਰੇ।
ਬਾਈ ਕਿਲੋਮੀਟਰ ਪੈਂਦਾ ਨਾ। ਠੀਕ ਹੈ। ਅੱਗੇ ਆ ਗਈ ਵੀਰੇ ਸਵਿਫਟ ਹੈ ਨਾ ਵੀਰੇ, ਇਹ ਕਿੰਨਾ model ਆ?
ਇਹ ਦੋ ਹਜ਼ਾਰ ਪੰਦਰਾਂ model ਹੈ ਵੀਰੇ, ਫਸਟ ਓਨਰ ਹੈ ਵੀ।
ਠੀਕ ਹੈ। ਇਹ ਫਸਟ ਓਨਰ ਆ।
ਹਾਂਜੀ ਹਾਂਜੀ।
ਠੀਕ ਹੈ। ਲੈ ਮਿੱਤਰੋ, ਫਸਟ ਓਨਰ ਆ, ਐਨਓਸੀ ਮਿਲ ਜੂ ਦੀ?
ਹਾਂਜੀ ਹਾਂਜੀ ਵੀਰੇ ਮਿਲੋ।
ਇਹਦੇ ਨੰਬਰ ਦਾ ਕਿੰਨਾ ਖਰਚਾ ਆਉਂਦਾ?
ਇਹਦਾ ਨੰਬਰ ਤੇ ਬਾਈ ਚੌਵੀ ਹਜ਼ਾਰ ਰੁਪਏ ਖਰਚਾ ਆਊਗਾ ਪੀਵੀ ਨੰਬਰ ਤੇ।
ਪੀਬੀ ਨੰਬਰ ਤੇ ਚੌਵੀ ਹਜ਼ਾਰ ਦਾ ਖਰਚਾ ਆਊ ਨਾ।
ਹਾਂਜੀ,
ਠੀਕ ਹੈ। ਤੇ ਬਾਕੀ ਵੀਰੇ ਲਖਵਿੰਦਰ ਨੂੰ ਅੰਦਰੋਂ ਦਿਖਾ ਦੇ ਗੱਡੀ, ਅੰਦਰੋਂ ਵੀ ਸੋਹਣੀ ਪਈ ਆ, ਸੀਟ ਕਵਰ ਵਧੀਆ ਨੇ। ਪੰਦਰਾਂ model, first owner, VDI ਆ ਇਹ?
first owner. ਹਾਂਜੀ, ਵੀਡੀਆਈ ਜੀ।
ਵੀਡੀਆਈ ਆ ਵੀ, ਡੀਜ਼ਲ ਵੇਰੀਐਂਟ ਦੀ ਕਾਰ ਆ ਇਹ।
ਚੁਹੱਤਰ ਹਜ਼ਾਰ ਚੱਲੀ ਹੈ ਵੀਰੇ, ਚੁਹੱਤਰ ਹਜ਼ਾਰ।
ਕਿੰਨੀ ਵੀਰੇ? ਲੈ ਮਿੱਤਰੋ, ਚੁਹੱਤਰ ਹਜ਼ਾਰ ਗੱਡੀ ਚੱਲੀ, ਜੈਨੂਅਨ ਚੱਲੀ ਆ।
ਹਾਂ, ਜੈਨੂਅਨ ਚੱਲੀ ਵੀਰੇ, ਇੰਜਣ ਗੇਅਰ ਤੇ।
ਠੀਕ ਹੈ। ਲੈ ਮਿੱਤਰੋ, ਜੈਨੂਅਨ ਚੱਲੀ ਆ, ਇੰਜਨ ਗੇਅਰ ਦੀ ਵਧੀਆ, ਨਾਨ ਐਕਸੀਡੈਂਟ ਦੀ ਗਾਰੰਟੀ।
ਹਾਂਜੀ ਹਾਂਜੀ ਹਾਂਜੀ।
ਰੇਟ ਫਿਰ ਇਹਦਾ?
ਇਹਦਾ ਵੀਰੇ ਰੇਟ ਤਿੰਨ ਲੱਖ ਤੀਹ ਹਜ਼ਾਰ ਰੁਪਏ।
ਤਿੰਨ ਲੱਖ ਤੀਹ ਹਜ਼ਾਰ ਇਹਦਾ ਬਾਈ?
ਹਾਂਜੀ ਹਾਂਜੀ। ਹਾਂਜੀ ਵੀਰੇ।
ਬਾਈ ਬਾਰਾਂ ਬਾਰਾਂ model ਦਾ ਰੇਟ ਆ ਇਹ।
ਨਾ ਵੀਰੇ, ਆਪਾਂ ਪੰਦਰਾਂ ਮਾਡਲ ਦਵਾਂਗੇ।
ਲੈ ਮਿੱਤਰੋ, ਪੰਦਰਾਂ model, ਤਿੰਨ ਲੱਖ ਤੀਹ ਹਜ਼ਾਰ ਦੀ ਬਈ ਗੱਡੀ ਲੈ ਜਿਓ।
ਤੀਹ ਹਜ਼ਾਰ ਦੀ ਜੀ।
ਲੋਨ ਤਾਂ ਨਹੀਂ ਹੋਣਾ ਤੇ ਹੋ ਜੂ?
ਲੋਨ ਹੋ ਜਾਊਗਾ ਵੀਰੇ।
ਲੋਨ ਹੋ ਜੂਗਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਲੈ ਮਿੱਤਰੋ, ਲੋਨ ਵੀ ਹੋ ਜੂ, ਲੱਖ ਰੁਪਏ ਡਾਊਨ ਪੇਮੈਂਟ ਹੋ ਜੂ।
ਹਾਂਜੀ ਹਾਂਜੀ।
ਤਾਂ ਮਿੱਤਰੋ, ਲੱਖ ਰੁਪਏ ਲੈ ਆਇਓ, ਪੰਦਰਾਂ model ਸਵਿਫਟ ਗੱਡੀ ਲੈ ਜਿਓ, ਜੇ ਤੁਹਾਡਾ ਸਿਬਲ ਸਕੋਰ ਵਧੀਆ। ਠੀਕ ਹੈ ਜੀ। ਅੱਗੇ ਆ ਗਈ ਵੀਰੇ ਆਪਣੇ ਕੋਲ ਆਈ ਟਵੰਟੀ।
ਦੋ ਹਜ਼ਾਰ ਗਿਆਰਾਂ model ਸਪੋਰਟ ਪੂਰਾ, ਮੈਂ ਕਿਹਾ ਚੱਕਵਾਂ ਰੇਟ ਹੋਊਗਾ।
ਇਹ ਤੇ ਦੇਵੋਗੇ ਧਮਾਕਾ ਪੂਰਾ? ਪੂਰਾ ਕਿਤੇ ਨਹੀਂ ਹੋਣਾ ਇਹ ਟਾਈਮ।
ਹਾਂਜੀ ਹਾਂਜੀ। ਨਾ ਕਿਤੇ ਨਹੀਂ ਮਿਲਦੀ ਵੀਰੇ।
ਲੈ ਦੱਸੋ ਬਾਈ ਡਿਟੇਲ ਦੀ।
ਦੋ ਹਜ਼ਾਰ ਗਿਆਰਾਂ model ਹੈ ਵੀਰੇ, ਇੰਜਣ ਗੇਅਰ ਦੀ, ਬਾਡੀ ਲਾਈਨ ਦੀ, ਕਾਰ ਸਾਫ ਸੁਥਰੀ ਹੈ ਵੀਰੇ, ਸਪੋਰਟਸ ਹੈ ਵੀਰੇ।
ਹਾਂਜੀ। ਇਹ ਸਪੋਰਟਸ ਆ ਗਈ। ਲੈ ਮਿੱਤਰੋ, ਸਪੋਰਟਸ ਕਾਰ ਆ, ਆਈ ਟਵੰਟੀ ਸਪੋਰਟਸ। ਠੀਕ ਹੈ। ਇੰਜਨ ਗੇਅਰ ਦੀ ਜਮਾ ਕਿਆ?
ਓਕੇ ਵੀਰੇ।
ਅੰਦਰੋਂ ਕਿਵੇਂ ਆ ਇਹ ਗੱਡੀ?
ਅੰਦਰੋਂ ਵੀ ਸਾਫ ਸੁਥਰੀ ਹੈ ਵੀਰੇ।
ਡੀਜ਼ਲ ਵੇਰੀਐਂਟ ਆ ਨਾ?
ਹਾਂਜੀ
ਲੈ ਮਿੱਤਰੋ, ਡੀਜ਼ਲ ਵੇਰੀਐਂਟ ਹੈਗਾ, ਕਾਰ ਵਧੀਆ ਬਾਈ। ਠੀਕ ਹੈ। ਹਲਕੀ ਫੁਲਕੀ ਟੱਚ ਹੈਗੀ ਹੈਗੀ। ਠੀਕ ਹੈ ਜੀ। ਬਾਕੀ ਸੋਹਣੀ ਕਾਰ ਆ, ਹਰਿਆਣਾ ਨੰਬਰ ਆ। ਕਾਗਜ਼ ਪੱਤਰ ਹੈਗੇ ਨੇ ਹੱਥ ਦੇ?
ਹਾਂਜੀ ਹਾਂਜੀ, ਕੰਪਲੀਟ ਦੇ ਕਾਗਜ਼।
ਲੈ ਮਿੱਤਰੋ, ਕਾਗਜ਼ ਪੱਤਰ ਕੰਪਲੀਟ ਨੇ। ਤੇ ਵੀਰੇ ਰੇਟ ਦੀ ਗੱਲ ਕਰਾਂ, ਦੋ ਫਿਰ ਧਮਾਕੇ ਦਾ।
ਰੇਟ ਵੀਰੇ ਇੱਕੋ ਹੀ ਰੇਟ ਦੇਵਾਂਗੇ, ਇੱਕ ਲੱਖ ਪੰਦਰਾਂ ਹਜ਼ਾਰ ਦੇਵਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ ਹਾਂਜੀ।
ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੀ ਬਈ ਆਈ ਟਵੰਟੀ ਲੈ ਜਾਓ, ਦੋ ਹਜ਼ਾਰ ਗਿਆਰਾਂ model ਆ ਨਾ ਬਈ।
ਹਾਂਜੀ ਹਾਂਜੀ।
ਆਹ ਰੇਟ ਨਹੀਂ ਬਈ ਮਿਲਣਾ, ਜਿੱਥੇ ਤੁਸੀਂ ਮਰਜ਼ੀ ਟਰਾਈ ਕਰ ਲਿਓ। ਠੀਕ ਹੈ। ਬਾਕੀ ਗੱਲਬਾਤ ਕਰ ਲਿਓ, ਐਨਓਸੀ ਮਿਲ ਜੂ ਉਹਨਾਂ ਦੀ।
ਐਨਓਸੀ ਸਾਰੀਆਂ ਕਾਰਾਂ ਦੀ ਮਿਲੂਗੀ ਵੀਰੇ।
ਠੀਕ ਹੈ। ਅੱਗੇ ਆ ਗਈ ਵੀਰੇ ਆਪਣੇ ਕੋਲ ਆਲਟੋ, ਇਹਦੀ ਕੀ ਗੱਲਬਾਤ ਆ?
ਦੋ ਹਜ਼ਾਰ ਦਸ model ਹੈ ਵੀਰੇ, ਫਸਟ ਓਨਰ ਹੈ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਟਾਇਰ ਟੂਰ ਦਾ ਵਧੀਆ ਪੈਣਾ ਇਹਦਾ।
ਨਵੇਂ ਟਾਇਰ ਨੇ ਬਿਲਕੁਲ ਵੀਰੇ।
ਇੰਜਨ ਗੇਅਰ ਕਿਵੇਂ ਆ?
ਨਵੀਂ ਹੈ ਵੀਰੇ ਇੰਜਨ ਗੇਅਰ ਦੀ, ਸੀਟ ਕਵਰ ਵੀ ਨਵੇਂ ਨੇ।
ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਵਧੀਆ ਹੈਗਾ, ਸੀਟਾਂ ਸੂਟਾਂ ਵੀ ਘੈਂਟ ਨੇ ਗੱਡੀ ਦੀਆਂ, ਚੈੱਕ ਕਰੋ ਬਾਈ, ਸੋਹਣੀ ਕਾਰ ਆ।
ਆਲਟੋ ਦੋ ਹਜ਼ਾਰ ਦਸ model, ਟਾਇਰ ਟੂਰ ਤਾਂ ਬਾਈ ਨਵੇਂ ਪਏ ਨੇ।
ਬਹੱਤਰ ਹਜ਼ਾਰ ਚੱਲੀ ਵੀਰੇ ਰਿਕਾਰਡ ਨਾਲ।
ਬਹੱਤਰ ਹਜ਼ਾਰ ਚੱਲੀ ਆ, ਪੱਕੀ ਗੱਲ ਆ ਬਾਈ?
ਹਾਂਜੀ ਹਾਂਜੀ, ਪੱਕੀ, ਸਾਰੇ ਸ਼ੀਸ਼ੇ ਨਾਲ ਦੇ ਨੇ,
ਲੈ ਮਿੱਤਰੋ, ਸਾਰੇ ਸ਼ੀਸ਼ੇ ਨਾਲ ਦੇ ਨੇ, ਬਹੱਤਰ ਹਜ਼ਾਰ ਬਾਈ ਕਹਿੰਦਾ ਚੱਲੀ ਆ, ਜੈਨੂਨ ਚੱਲੀ ਜਮਾ।
ਜੈਨੂਅਨ ਜੀ।
ਠੀਕ ਹੈ, ਰੇਟ ਕਿੰਨਾ ਫਿਰ ਇਹਦਾ?
ਰੇਟ ਵੀਰੇ ਇਹਦਾ ਐਨ ਓ ਸੀ ਦੇ ਨਾਲ ਇੱਕ ਲੱਖ ਪੰਦਰਾਂ ਹਜ਼ਾਰ ਦੇ ਦੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ ਹਾਂਜੀ
ਲੈ ਮਿੱਤਰੋ, ਐਨ ਓ ਸੀ ਨਾਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਬਈ ਆਲਟੋ ਮਿਲ ਜੂ, ਦੋ ਹਜ਼ਾਰ ਦਸ model. ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਸਾਰੇ ਨਾਲ ਦੇ ਨੇ। ਗੱਲਬਾਤ ਕਰ ਲਿਓ, ਤੁਹਾਨੂੰ ਕਹਿ ਦੇਣਾ ਵੀ ਇੱਥੇ ਰੇਟ ਬਹੁਤ ਘੈਂਟ ਹੁੰਦੇ ਨੇਗੇ, ਹਨਾ। ਤੇ ਬਾਕੀ ਆਪਣੇ ਕੋਲ ਇੱਧਰ ਆ ਗਈ ਵੀਰੇ ਬਰੇਜ਼ਾ, ਹਨਾ, ਇਹਦੀ ਕੀ ਗੱਲਬਾਤ ਆ ਬਾਈ?
ਹਾਂਜੀ। ਦੋ ਹਜ਼ਾਰ ਸਤਾਰਾਂ model ਹੈ ਵੀਰੇ, ਵੀ ਡੀ I plus ਵਾਲਾ model ਹੈ, ਏਅਰ ਬੈਗ ਵਾਲਾ ਜੀ।
ਜੀ, ਵੀਡੀਆਈ ਪਲੱਸ ਵਾਲਾ, ਏਅਰ ਬੈਗ ਵਾਲਾ ਨਾ। ਠੀਕ ਹੈ, ਲੈ ਵੀ ਲਾਈਟ ਟਾਇਰ ਵਧੀਆ ਨੇ ਬਾਈ ਗੱਡੀ ਦੇ, ਚੈੱਕ ਕਰੋ। ਤੇ ਬਾਕੀ ਵੀਰੇ ਗੱਡੀ ਅੰਦਰੋਂ ਵੀ ਸੋਹਣੀ ਹੈਗੀ, ਵਧੀਆ ਡੈਸ਼ਬੋਰਡ ਪਿਆ ਹੈਗਾ ਨਾ, ਸੀਟਾਂ ਸੂਟਾਂ ਵੀ ਸਹੀ ਨੇਗੀਆਂ, ਮੈਟਿੰਗ ਮੂਟਿੰਗ ਹੋਈ ਹੋਈ ਹੈ ਨਾ ਵੀਰੇ।
ਹਾਂਜੀ ਹਾਂ, ਸਾਰਾ ਕੰਪਲੀਟ ਹੈ ਕੰਮ।
ਕਿੰਨਾ ਸਤਾਰਾਂ model ਹੈ?
ਸਤਾਰਾਂ model, Owner first ਵੀਰੇ।
owner? ਓਨਰ ਫਸਟ, ਨਾਨ ਐਕਸੀਡੈਂਟ ਦੀ ਗਾਰੰਟੀ?
ਹਾਂਜੀ, ਫੁੱਲ ਗਾਰੰਟੀ ਵੀਰੇ ਆਪਣੀ।
ਕਿੰਨਾ ਰੇਟ ਰੱਖਿਆ ਫਿਰ ਇਹਦਾ?
ਇਹ ਕਾਰ ਦੇ ਦਾਂਗੇ ਵੀਰੇ ਪੰਜ ਲੱਖ ਸੱਠ ਹਜ਼ਾਰ ਦੀ।
ਪੰਜ ਲੱਖ ਸੱਠ ਹਜ਼ਾਰ ਦੀ, ਸਤਾਰਾਂ model, ਵੀਡੀਆਈ ਪਲੱਸ ਹੈ।
ਹਾਂ, ਸਤਾਰਾਂ model ਵੀ ਡੀ।
ਡਿਮਾਂਡ ਇਹਦੀ ਇਹ ਸੱਚ ਤੁਹਾਡੇ ਬਾਈ ਦਾ ਹੀ ਹੋਣਾ ਕਿਸੇ ਦੀ ਇਹ।
ਹਾਂਜੀ ਹਾਂਜੀ,
ਠੀਕ ਹੈ, ਬਾਈ ਜੀ ਬਾਈ ਕੋਲ ਬਈ ਆਈ ਹੋਈ ਆ ਗੱਡੀ ਇਹ, ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਵੀਰੇ ਪਾਰਟੀ ਦੀ। ਠੀਕ ਹੈ, ਗੱਲਬਾਤ ਕਰ ਲਈ, ਲੋਨ ਹੋ ਜੂ ਇਹਦੇ ਤੇ?
ਲੋਨ ਹੋ ਜੂਗਾ ਵੀਰੇ।
ਡੇਢ ਲੱਖ ਭਰ ਕੇ ਹੋ ਜੂ?
ਹਾਂਜੀ ਹਾਂਜੀ ਵੀਰੇ।
ਤਾਂ ਮਤਲਬ ਡੇਢ ਲੱਖ ਭਰ ਕੇ ਲੋਨ ਹੋ ਜੂ। ਹੁਣ ਤੁਹਾਨੂੰ ਦਿਖਾਉਣੇ ਆ ਗਏ ਤਿੰਨ ਝੋਟੇ ਗੱਡੀਆਂ ਹੁਣ ਤੁਹਾਨੂੰ। ਤੇ ਬਾਈ ਜੀ ਕਿਹੜੀ ਗੱਡੀ ਆ, ਕਿੰਨਾ model ਆ, ਕੀ ਗੱਲਬਾਤ ਆ ਜੀ?
ਦੋ ਹਜ਼ਾਰ ਸੋਲਾਂ model ਹੈ ਵੀਰੇ, ਫਸਟ ਓਨਰ ਹੈ, ਡਬਲਯੂ ਸਿਕਸ ਹੈ।
ਠੀਕ ਹੈ, ਡਬਲਯੂ ਸਿਕਸ
ਹਾਂਜੀ ਹਾਂਜੀ, ਪੇਂਟ ਦੀ ਕਾਰ ਅੱਜ ਤੱਕ ਸਾਰੀ ਜੈਨੂਅਨ ਹੈ ਵੀਰੇ।
ਸਾਰੀ ਜਾਨਾਂ ਨੇ ਵੀਰੇ।
ਹਾਂਜੀ ਹਾਂਜੀ, ਨਾ ਬੰਪਰ ਵੀ ਅੱਜ ਤੱਕ ਨਾਲ ਦੇ ਲੈ ਰਹੀ ਹੈ ਵੀਰੇ।
ਬੰਪਰ ਦਾ ਪੇਂਟ ਹੋਣਗੇ ਯਾਰ, ਬੰਪਰ ਵੀ ਨਾਲ ਦੇ ਨੇ।
ਹਾਂਜੀ
ਲੈ ਮਿੱਤਰੋ, ਬੰਪਰ ਵੀ ਨਾਲ ਦੇ ਨੇ। ਇੱਕ ਵਾਰ ਲਖਵਿੰਦਰ ਨੂੰ ਕਹੂੰਗਾ ਝਾਤੀ ਸਾਰੇ ਕਿਤੇ ਮਰਾ ਦੀ, ਬੰਪਰ ਵੀ ਭਾਈ ਨਾਲ ਦੇ ਨੇਗੇ। ਉਸ ਵੀਰੇ ਹਾਲ ਤੱਕ ਕਲਮ ਵੀ ਨਹੀਂ ਲੱਗੀ ਹੋਈ, ਚੈੱਕ ਕਰ ਲਓ। ਬਾਕੀ ਗੱਡੀ ਅੰਦਰੋਂ ਵੀ ਸੋਹਣੀ ਹੈਗੀ। ਡਬਲਯੂ ਸਿਕਸ ਆ ਨਾ ਵੀਰੇ, model ਸਤਾਰਾਂ ਸੋਲਾਂ model.
ਹਾਂਜੀ ਹਾਂਜੀ, ਸੋਲਾਂ model ਵੀਰੇ। ਹਾਂਜੀ ਹਾਂਜੀ,
ਠੀਕ ਹੈ ਬਾਈ, ਗੱਡੀ ਦੇ ਟਾਇਰ ਵੀ ਵਧੀਆ ਪਏ ਨੇ, ਸਾਫ਼ ਟਾਇਰ ਨੇਗੇ। ਠੀਕ ਹੈ, ਅੰਦਰੋਂ ਘੈਂਟ ਆ ਗੱਡੀ, ਗੱਲਬਾਤ ਸੋਹਣੀ ਆ ਗੱਡੀ ਦੀ। ਓਨਰ ਵੀਰੇ?
ਫਸਟ ਵੀਰੇ,
ਫਸਟ ਓਨਰ, ਕਾਗਜ਼ ਪੱਤਰ ਮਿਲਣਗੇ?
ਓਕੇ ਕੰਪਲੀਟ ਨੇ ਵੀਰੇ ਸਾਰੇ ਕਾਗਜ਼ ਪੱਤਰ।
ਲੈ ਮਿੱਤਰੋ, ਕਾਗਜ਼ ਪੱਤਰ ਮਿਲਣਗੇ, ਕੰਪਲੀਟ ਨੇ। ਤੇ ਵੀਰੇ ਫਿਰ ਇਹਦਾ ਰੇਟ ਕਿੰਨਾ ਹੋਊਗਾ?
ਰੇਟ ਵੀਰੇ ਦੇ ਦਾਂਗੇ ਛੇ ਲੱਖ ਸੱਠ ਹਜ਼ਾਰ ਦੀ ਕਾਰ।
ਛੇ ਲੱਖ ਸੱਠ ਹਜ਼ਾਰ ਦੀ।
ਹਾਂਜੀ ਹਾਂਜੀ,
ਲੈ ਮਿੱਤਰੋ, ਛੇ ਲੱਖ ਸੱਠ ਹਜ਼ਾਰ ਦੀ ਬਈ ਇਹ ਗੱਡੀ ਮਿਲ ਜੂ, ਦੋ ਹਜ਼ਾਰ ਸੋਲਾਂ model. ਗੱਡੀ ਵੀਰੇ ਸਾਰੀ ਓਰੀਜਨਲ ਆ, ਆ ਕੇ ਚੈੱਕ ਕਰ ਲਓ ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ। ਇੰਜਨ ਗੇਅਰ ਵਧੀਆ ਗੱਡੀ ਦਾ?
ਨਵੀਂ ਹੈ ਵੀਰੇ, ਇੰਜਨ ਗੇਅਰ ਦੀ ਬਿਲਕੁਲ।
ਠੀਕ ਹੈ, ਅੱਗੇ ਫਿਰ ਇੱਕ ਹੋਰ ਆਈ ਵੀਰੇ ਇੱਧਰ ਹਨਾ ਵੀਰੇ, ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਐਕਸ ਯੂ ਵੀ ਦੇ, ਉਹ ਵੀ ਖੜੀ ਆ ਇੱਧਰ।
ਹਾਂਜੀ,
ਇਹ ਕਿੰਨਾ model ਆ?
ਦੋ ਹਜ਼ਾਰ ਚੌਦਾਂ model ਹੈ ਵੀਰੇ, ਡਬਲਯੂ ਏਟ ਹੈ, ਟੌਪ ਵਾਲਾ model ਹੈ,
ਠੀਕ ਹੈ ਬਾਈ, ਠੀਕ ਹੈ, ਡਬਲਯੂ ਏਟ ਟੌਪ ਵਾਲਾ model ਆ ਬਾਈ ਇਹ ਗੱਡੀ। ਤੇ ਗੱਡੀ ਬਾਈ ਅੰਦਰੋਂ ਚੈੱਕ ਕਰੋ ਤੁਸੀਂ, ਗੱਡੀ ਦਾ ਇੰਟੀਰੀਅਰ ਘੈਂਟ ਸ਼ੀਟਾਂ ਨੇ ਵੀਰੇ, ਇੰਟੀਰੀਅਰ ਵਗੈਰਾ ਵਧੀਆ ਹੈ ਗੱਡੀ ਦਾ ਨਾ ਵੀਰੇ। ਇਹ ਵੀ ਫਸਟ ਓਨਰ ਆ ਵੀਰੇ?
ਫਸਟ ਓਨਰ ਵੀਰੇ,
ਲੈ ਮਿੱਤਰੋ, ਫਸਟ ਓਨਰ ਕਾਰ ਆ ਇਹ, ਡਬਲਯੂ ਏਟ ਆ, ਟੌਪ ਵਾਲਾ model ਆ ਬਾਈ ਇਹ। ਐਕਸ ਯੂ ਵੀ ਦੋ ਹਜ਼ਾਰ ਚੌਦਾਂ model, ਐਨ ਓ ਸੀ ਦੀ ਮਿਲ ਜੂਗੀ।
ਮਿਲ ਜੂਗੀ ਵੀਰੇ,
ਲੈ ਮਿੱਤਰੋ, ਗੱਡੀ ਦੀ ਐਨ ਓ ਸੀ ਇਹਦੀ ਵੀ ਮਿਲ ਜੂਗੀ। ਕਾਰ ਲਗਭਗ ਓਕੇ ਜਮਾ। ਚਾਲ ਚਲਾਵੇ ਦੀ ਕਿਵੇਂ ਬਾਈ ਇਹ?
ਨਵੀਂ ਹੈ ਬਿਲਕੁਲ ਵੀਰੇ।
ਰੇਟ ਫਿਰ ਇਹਦਾ?
ਰੇਟ ਤਾਂ ਬਾਈ ਐਵੇਂ ਦਾ ਦੇ ਦਾਂਗੇ ਕਿਤੇ ਨਹੀਂ ਮਿਲਣਾ।
ਅੱਛਾ ਜੀ, ਲੈ ਮਿੱਤਰੋ, ਬਾਈ ਕਹਿੰਦਾ ਕਿਤੇ ਰੇਟ ਨਹੀਂ ਮਿਲਣਾ, ਇਹ ਰੇਟ ਦੇਵਾਂਗੇ ਦੋ ਫਿਰ ਰੇਟ ਦਾ
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦੇ ਦਾਂਗੇ ਵੀਰੇ ਐਨ ਓ ਸੀ ਦੇ ਨਾਲ।
ਤਿੰਨ ਲੱਖ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ ਵੀਰੇ,
ਦੇਖ ਲਓ, ਬਾਈ, ਬਾਰਾਂ ਮਾਡਲ ਦਾ ਰੇਟ ਵੀ ਨਹੀਂ ਹੈਗਾ ਇਹ। ਬਾਰਾਂ ਮਾਡਲ ਚਾਰ ਲੱਖ, ਸਵਾ ਚਾਰ ਲੱਖ ਦੀ ਮਿਲਦੀ ਆ।
ਆਪਾਂ ਚੌਦਾਂ ਆਪਾਂ ਚੌਦਾਂ ਦਵਾਂਗੇ ਵੀਰੇ, ਫਸਟ ਓਨਰ।
ਲੈ ਮਿੱਤਰੋ, ਚੌਦਾਂ ਮਾਡਲ ਲੈ ਜਾਓ ਤਿੰਨ ਲੱਖ ਅੱਸੀ ਹਜ਼ਾਰ ਦੀ, ਫਸਟ ਓਨਰ ਨਾ?
ਫਸਟ ਓਨਰ ਵੀਰੇ।
ਫਸਟ ਓਨਰ ਕਾਰ ਆ, ਲੋਨ ਹੋ ਜੂ ਤੇ?
ਲੋਨ ਹੋ ਜੂਗਾ ਵੀਰੇ।
ਲੈ ਮਿੱਤਰੋ, ਲੋਨ ਵੀ ਹੋ ਜੂ, ਗੱਲਬਾਤ ਕਰ ਲਿਓ। ਹੁਣ ਜੇ ਕਿਸੇ ਵੀਰ ਨੇ ਬਲੈਰੋ ਲੈਣੀ ਆ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ, ਸਾਨੂੰ ਬਲੈਰੋ ਚਾਹੀਦੀ ਆ, ਪੰਜਾਬ ਨੰਬਰ ਦੀ ਆ ਖੜੀ ਆ। ਤੇ ਬਾਈ ਇਹਦੀ ਕੀ ਡਿਟੇਲ ਆ ਗੱਡੀ ਦੀ?
ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਫਸਟ ਓਨਰ ਹੈ, ਟੋਪ ਟੋਪ ਵਾਲਾ ਮਾਡਲ ਹੈ ਵੀਰੇ।
ਹੂੰ ਇਹ ਫਸਟ ਓਨਰ ਆ। ਠੀਕ ਹੈ। ਲੈ ਮਿੱਤਰੋ, ਟੌਪ ਵਾਲਾ ਮਾਡਲ ਆ। ਬਾਕੀ ਇੱਕ ਗੱਲ ਤੁਸੀਂ ਚੈੱਕ ਕਰਿਓ ਬਾਈ ਨਾ, ਸਾਰੀਆਂ ਗੱਡੀਆਂ ਫਸਟ ਓਨਰ ਨੇਗੀਆਂ। ਠੀਕ ਹੈ। ਤੇ ਇਹ ਡੀਜ਼ਲ ਆ ਵੀਰੇ ਨਾ?
ਹਾਂ, ਡੀਜ਼ਲ ਹੈ ਵੀਰੇ।
ਡੀਜ਼ਲ ਜ਼ੈਡ ਐਲ ਐਕਸ ਹੈ, ਟੌਪ ਵਾਲਾ ਮਾਡਲ ਆ ਬਾਈ, ਅੰਦਰੋਂ ਘੈਂਟ ਆ ਗੱਡੀ, ਪੰਜਾਬ ਨੰਬਰ ਆ, ਟਾਇਰ ਟੂਰ ਵਧੀਆ ਨੇ, ਲਾਈਵ ਵੀ ਲੱਗੇ ਹੋਏ ਨੇਗੇ, ਸੋਹਣੀ ਕਾਰ ਆ, ਪੰਦਰਾਂ model, first owner, Punjab number ਦੀ ਆ ਨਾ ਵੀਰੇ?
ਹਾਂਜੀ,
ਜੇ ਵੀਰੇ ਮੈਂ ਇਹਦੀ ਗੱਲ ਕਰਾਂ ਵੀ ਨਾਨ ਐਕਸੀਡੈਂਟ ਦੀ ਗਾਰੰਟੀ?
ਫੁੱਲ ਗਾਰੰਟੀ ਹੈ ਵੀਰੇ ਆਪਣੀ।
ਠੀਕ ਹੈ। ਲੈ ਮਿੱਤਰੋ, ਫੁੱਲ ਗਾਰੰਟੀ ਆ। ਰੇਟ ਫਿਰ ਇਹਦਾ?
ਰੇਟ ਵੀਰੇ ਇੱਕੋ ਹੀ ਰੇਟ ਦੇ ਦਾਂਗੇ, ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ ਲੱਖ ਦੀ।
ਹਾਂਜੀ ਹਾਂਜੀ।
ਲੈ ਮਿੱਤਰੋ, ਪੰਦਰਾਂ ਮਾਡਲ, ਸਾਢੇ ਚਾਰ ਲੱਖ ਦੀ ਬਾਈ ਬਲੈਰੋ ਗੱਡੀ ਮਿਲ ਜੂਗੀ, ਕਿਸੇ ਵੀਰ ਨੇ ਲੈਣੀ ਆ ਹਨਾ, ਖਾਲਸਾ ਕਾਰ ਬਾਜ਼ਾਰ ਤੇ ਆ ਜਾਓ। ਹੁਣ ਤੁਹਾਨੂੰ ਅੰਦਰੋਂ ਦੋ ਤੋਹਫੇ ਦਿਖਾਉਣੇ ਆ ਹੋਰ ਗੱਡੀਆਂ ਹਨਾ। ਆਇਆ ਵੀਰੇ, ਕਿਹੜੀ ਗੱਡੀ ਆ ਗਈ?
ਇਹ ਵੀਰੇ ਹੋਂਡਾ ਬਰੀਓ,
ਹੋਂਡਾ ਬਰੀਓ, ਠੀਕ ਹੈ। ਕਿੰਨਾ ਮਾਡਲ ਆ ਬਾਈ ਇਹ?
ਦੋ ਹਜ਼ਾਰ ਬਾਰਾਂ ਮਾਡਲ ਵੀਰੇ,
ਬਾਰਾਂ ਮਾਡਲ ਆ, ਠੀਕ ਹੈ। ਚਾਲ ਚਲਾ ਵੀ ਕਿਵੇਂ ਬਾਈ ਇਹ ਗੱਡੀ?
ਨਵੀਂ ਹੈ ਬਿਲਕੁਲ ਵੀਰੇ।
ਜਮਾ ਨਵੀਂ ਆ?
ਹਾਂਜੀ ਹਾਂਜੀ।
ਇੰਜਨ ਗੇਅਰ ਕਿਵੇਂ ਆ?
ਇੰਜਨ ਗੇਅਰ ਦੀ ਬਿਲਕੁਲ ਨਵੀਂ ਵੀਰੇ, ਸੀ ਐਨ ਜੀ ਲੱਗੀ ਹੋਈ ਹੈ।
ਸੀ ਐਨ ਜੀ ਲੱਗੀ ਹੋਈ ਆ? ਲੈ ਮਿੱਤਰੋ, ਸੀ ਐਨ ਜੀ ਲੱਗੀ, ਐਵਰੇਜ ਵਧੀਆ ਕੱਢਦੀ ਫਿਰ ਤਾਂ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ, ਪੂਰੀ ਐਵਰੇਜ ਹੈ ਜੀ, ਤੀਹ ਦੀ ਐਵਰੇਜ ਦਿੰਦੀ ਵੀਰੇ ਸੀ ਐਨ ਜੀ।
ਠੀਕ ਹੈ, ਤੀਹ ਦੀ ਐਵਰੇਜ, ਠੀਕ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ, ਘੈਂਟ ਕਾਰ ਆ ਗਈ, ਐਵਰੇਜ ਵਧੀਆ ਦਊਗੀ, ਸੀ ਐਨ ਜੀ ਹੈਗੀ। ਰੇਟ ਕਿੰਨਾ ਫਿਰ ਇਹਦਾ?
ਰੇਟ ਵੀਰੇ ਇੱਕੋ ਹੀ ਰੇਟ ਦੇ ਦਾਂਗੇ, ਇੱਕ ਲੱਖ ਪੰਜ ਹਜ਼ਾਰ ਦੇ ਦਾਂਗੇ ਕਾਰ।
ਲੈ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਦੀ ਬਈ ਗੱਡੀ ਮਿਲ ਜੂ, ਦੋ ਹਜ਼ਾਰ ਬਾਰਾਂ ਮਾਡਲ ਆ, ਬਾਰਾਂ ਮਾਡਲ ਆ ਬਈ, ਖਾਲਸਾ ਕਾਰ ਬਾਜ਼ਾਰ ਤੇ ਇਹ ਗੱਡੀ ਮਿਲਣੀ ਹੈਗੀ।
ਬਾਰਾਂ ਮਾਡਲ
ਕਿਸੇ ਵੀਰ ਨੇ ਲੈਣੀ ਹੈ ਗੱਡੀ ਤਾਂ ਬਾਈ ਸੰਪਰਕ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ। ਆਲਟੋ ਕੇ ਟੈਨ ਆ ਗਈ ਬਈ, ਕੀ ਗੱਲਬਾਤ ਵੀਰੇ ਦੀ?
ਇਹ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਹੈ, ਵੀ ਐਕਸ ਆਈ ਮਾਡਲ ਹੈ।
ਠੀਕ ਹੈ, ਅੱਛਾ
ਕਾਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਓਕੇ ਹੈ।
ਠੀਕ ਹੈ। ਲੈ ਮਿੱਤਰੋ, ਟਾਇਰ ਟੂਰ ਵਧੀਆ ਨੇਗੇ, ਗੱਡੀ ਸੋਹਣੀ ਹੈਗੀ, ਅੰਦਰੋਂ ਵੀ ਦਿਖਾ ਦੇ ਲਖਵਿੰਦਰ ਨੂੰ ਇੱਕ ਵਾਰੀ ਚੈੱਕ ਕਰਾ ਦੇ।
ਹਾਂਜੀ ਹਾਂਜੀ ਹਾਂਜੀ।
ਸਾਫ ਸੁਥਰੀ ਗੱਡੀ ਆ, ਬਾਰਾਂ ਮਾਡਲ, ਟਾਇਰ ਵਧੀਆ ਪਏ ਨੇ, ਕਾਗਜ਼ ਪੱਤਰ ਵੀਰੇ ਦੇ ਕੰਪਲੀਟ ਨੇ?
ਕੰਪਲੀਟ ਦੇ ਵੀਰੇ ਕਾਗਜ਼ ਪੱਤਰ। ਹਾਂਜੀ ਹਾਂਜੀ।
ਠੀਕ ਹੈ। ਜਿਹਦੇ ਮੈਂ ਗੱਲ ਕਰਾਂ ਰੇਟ ਦਾ ਫਿਰ ਦੋ ਧਮਾਕੇ ਦਾ।
ਰੇਟ ਵੀਰੇ ਇੱਕੋ ਹੀ ਰੇਟ ਦੇ ਦਾਂਗੇ, ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਬਾਰਾਂ ਮਾਡਲ ਆਲਟੋ ਕੇ ਟੈਨ ਬਾਈ, ਸਵਾ ਸਵਾ ਦੋ ਦੋ ਲੱਖ ਰੁਪਏ ਮੰਗਿਆ ਨੇ, ਦੋ ਲੱਖ ਵੀ ਦੋ ਲੱਖ ਦੀ ਵਿਕੀ ਜਾਂਦੀ ਇਹ।
ਹਾਂਜੀ ਹਾਂਜੀ ਹਾਂਜੀ। ਆਪਾਂ ਗਿਫਟ ਹੀ ਦੇਣੇ ਨੇ ਵੀ ਲੋਕਾਂ ਨੂੰ।
ਲੈ ਬਈ ਗਿਫਟ ਆ ਬਾਈ, ਇੱਕ ਲੱਖ ਪੈਂਤੀ ਹਜ਼ਾਰ ਦੀ ਬਈ ਆਲਟੋ ਕੇ ਟੈਨ ਗੱਡੀ ਮਿਲ ਜੂ।
ਪੈਂਤੀ ਹਜ਼ਾਰ ਦੀ ਵੀਰੇ।
ਕਿੱਥੋਂ ਮਿਲਣੀ ਆ? ਖਾਲਸਾ ਕਾਰ ਬਾਜ਼ਾਰ ਤੋਂ ਇਹ ਬਾਈ ਗੱਡੀ ਮਿਲਣੀ ਹੈਗੀ। ਕਿਸੇ ਵੀਰ ਨੂੰ ਬਾਈ ਇਹਨਾਂ ਗੱਡੀਆਂ ਦੇ ਵਿੱਚੋਂ ਗੱਡੀ ਵਧੀਆ ਲੱਗੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲਦਾ ਹੋਊ। ਬਾਈ ਇੱਕ ਵਾਰ ਨਾ ਆਪਣਾ ਸ਼ਾਪ ਦਾ ਐਡਰੈਸ ਸਮਝਾ ਦਿਓ ਜੀ।
ਟੋਹਾਣਾ ਰੋਡ ਵੀਰੇ, ਐਪਲ ਵਾਈਟ ਦੇ ਸਾਹਮਣੇ ਆਪਣਾ ਸ਼ੋਰੂਮ ਹੈ, ਖਾਲਸਾ ਕਾਰ ਬਾਜ਼ਾਰ ਤੇ।
ਠੀਕ ਹੈ ਬਾਈ, ਆਪਾਂ ਮੂਨਕ ਖੜੇ ਆ ਇਸ ਟਾਈਮ ਖਾਲਸਾ ਕਾਰ ਬਾਜ਼ਾਰ ਤੇ, ਗੱਲਬਾਤ ਬਾਈ ਨਾਲ ਕਰ ਲਿਓ। ਤੇ ਬਾਈ ਠੀਕ ਹੈ ਬਾਈ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਠੀਕ ਹੈ ਜੀ, ਹੈ ਸਤਿ ਸ਼੍ਰੀ ਅਕਾਲ।